ਜ਼ੋਨ ਪਟਿਆਲਾ, ਇੰਜੀਨੀਅਰ ਰਘੁਰੀਤ ਸਿੰਘ ਜੀ ਬਰਾੜ, ਨਿਗਰਾਨ ਇੰਜੀਨੀਅਰ ਸੰਗਰੂਰ, ਇੰਜੀਨੀਅਰ ਗੁਰਸ਼ਰਨ ਸਿੰਘ ਜੀ ਸ਼ਹਿਰੀ ਮੰਡਲ ਸੁਨਾਮ, ਉਹ ਹਾਜ਼ਰ ਨੇ। ਸਮੁੱਚੇ ਐਸਡੀਓ ਸਾਹਿਬ, ਸਮੁੱਚੇ ਐਮਸੀ ਸਾਹਿਬਾਨ, ਕਮੇਟੀ ਦੇ ਪ੍ਰਧਾਨ ਨਿਸ਼ਾਨ ਸਿੰਘ ਟੋਨੀ ਜੀ, ਹਰਦੀਪ ਸਿੰਘ, ਸਰਦਾਰ ਸਾਹਿਬ ਸਿੰਘ ਜੀ ਬਲਾਕ।
ਹਾਂ, ਬਿਲਕੁਲ ਠੀਕ ਹੈ।
ਚੁੱਕਿਆ ਹੈ, ਇਹਦੇ ਨਾਲ ਸੁਨਾਮ ਨੂੰ ਕੀ ਫਾਇਦਾ ਹੋਣ ਜਾ ਰਿਹਾ?
ਦੇਖੋ, ਇਸ ਤਰ੍ਹਾਂ ਹੈ ਕਿ ਅ, ਪਿਛਲੇ ਢਾਈ ਸਾਲਾਂ ਤੋਂ ਅ, ਭਗਵੰਤ ਮਾਨ ਸਰਕਾਰ ਦੀ, ਪੰਜਾਬ ਸਰਕਾਰ ਦੀ ਕੋਸ਼ਿਸ਼ ਰਹੀ ਹੈ ਕਿ ਹਰ ਵਰਗ ਨੂੰ ਇਹ ਅਨਇੰਟਰਪਟਡ ਪਾਵਰ ਸਪਲਾਈ ਹੈ ਜਿਹੜੀ, ਨਿਰਵਿਘਨ ਪਾਵਰ ਸਪਲਾਈ ਹੈ ਜਿਹੜੀ, ਉਹ ਮਿਲੇ, ਅ, ਜਿਹਦੇ ਤਹਿਤ ਪਹਿਲੇ ਦਿਨ ਤੋਂ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਔਰ ਸੁਨਾਮ ਹਲਕੇ ਦੇ ਲਈ ਦੋ ਗ੍ਰਿਡ ਨੇ ਜਿਹੜੇ ਉਹ ਪਲਾਨ ਕੀਤੇ ਗਏ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ, ਇੱਕ ਸੁਨਾਮ ਦੇ ਵਿੱਚ ਔਰ ਦੂਸਰਾ ਈਲਵਾਲ ਦੇ ਵਿੱਚ। ਛਿਆਹਠ ਕੇਵੀ ਦੇ ਗ੍ਰਿਡ ਨੇ ਦੋਨੋਂ ਔਰ ਇਹਨਾਂ ਦੋਨਾਂ ਅ, ਗ੍ਰਿਡਾਂ ਦੀ ਲਾਗਤ ਹੈ ਜਿਹੜੀ ਉਹ ਤਕਰੀਬਨ ਸਾਢੇ ਤੇਰਾਂ ਕਰੋੜ ਰੁਪਏ ਹੈ। ਅ, ਜਿੱਥੇ ਅ, ਈਲਵਾਲ ਵਾਲੇ ਗ੍ਰਿਡ ਤੋਂ ਗਿਆਰਾਂ ਪਿੰਡਾਂ ਨੂੰ ਸਿੱਧੇ ਸਿੱਧੇ ਤੌਰ ਤੇ ਫਾਇਦਾ ਹੋਏਗਾ, ਉੱਥੇ ਹੀ ਇਸ ਗ੍ਰਿਡ ਤੋਂ, ਸੁਨਾਮ ਵਾਲੇ ਗ੍ਰਿਡ ਤੋਂ ਅ, ਵੀਹ ਹਜ਼ਾਰ ਖਪਤਕਾਰਾਂ ਨੂੰ ਸਿੱਧੇ ਤੌਰ ਤੇ ਉੱਪਰ ਫਾਇਦਾ ਜਿਹੜਾ ਉਹ ਹੋਏਗਾ। ਇਹ ਦੋਨੋਂ ਹੀ ਗ੍ਰਿਡ ਓਵਰਲੋਡ ਸੀ ਬਹੁਤ ਲੰਬੇ ਸਮੇਂ ਤੋਂ ਤੇ ਇਹਨਾਂ ਦੋਨਾਂ ਜਿਹੜੇ ਉਹ ਉਹ ਜਿਹੜਾ ਅ, ਈਲਵਾਲ ਵਾਲਾ ਸੀਗਾ ਤੇ ਸੁਨਾਮ ਦਾ ਜਿਹੜਾ ਦੋ ਸੌ ਵੀਹ ਕੇਵੀ ਹੈ, ਦੋਨੋਂ ਓਵਰਲੋਡ ਸੀਗੇ। ਹੁਣ ਇਹ ਦੋ ਨਵੇਂ ਗ੍ਰਿਡਾਂ ਦੇ ਨਾਲ ਦੋਨੋਂ ਅ, ਇਹ ਪੁਰਾਣੇ ਗ੍ਰਿਡ ਜਿਹੜੇ ਉਹ ਵੀ ਅੰਡਰਲੋਡ ਹੋ ਗਏ ਤੇ ਇਹ ਵੀ ਨਵੇਂ ਲੱਗ ਚੁੱਕੇ। ਇਹਦੇ ਨਾਲ ਆਉਣ ਵਾਲੇ ਵੀਹ ਸਾਲ ਪੂਰੇ ਸੁਨਾਮ ਹਲਕੇ ਦੇ ਵਿੱਚ ਬਿਜਲੀ ਦੀ ਸਪਲਾਈ ਦੀ, ਪਾਵਰ ਸਪਲਾਈ ਦੀ ਕੋਈ ਇੱਕ ਪਰਸੈਂਟ ਵੀ ਦਿੱਕਤ ਨਹੀਂ ਰਹਿਣੀ ਹੈਗੀ, ਜਿਹੜੀ ਕਿ ਮੈਂ ਸਮਝਦਾ ਇੱਕ ਬਹੁਤ ਵੱਡੀ ਉਪਲਬਧੀ ਹੈ।
ਅਮਨ ਜੀ, ਆਹ ਜਿਹੜਾ ਤੁਸੀਂ ਲੋਡ ਦੀ ਗੱਲ ਕੀਤੀ ਹੈ, ਇਹ ਮੁਫਤ ਜਿਹੜੀ ਸਕੀਮ ਚੱਲ ਰਹੀ ਹੈ, ਉਹਦੇ ਨਾਲ ਵੀ ਕੋਈ ਪ੍ਰਭਾਵ ਪਿਆ ਜੀ?
ਨਹੀਂ, ਡੈਫੀਨੇਟਲੀ ਜਦੋਂ ਤੁਸੀਂ ਫ੍ਰੀ ਪਾਵਰ ਦਓਗੇ, ਹੁਣ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ, ਜਦੋਂ ਤਿੰਨ ਸੌ ਯੂਨਿਟ ਬਿਜਲੀ ਪੰਜਾਬ ਸਰਕਾਰ ਨੇ ਲੋਕਾਂ ਨੂੰ ਸਹੂਲਤ ਦੇਣੀ ਸ਼ੁਰੂ ਕੀਤੀ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਤਕਰੀਬਨ ਸਵਾ ਕੁ ਦੋ ਸਾਲਾਂ 'ਚ ਤਕਰੀਬਨ ਇੱਕ ਲੱਖ ਅ, ਵੱਧ ਖਪਤਕਾਰ ਹੈ ਜਿਹੜਾ ਉਹ ਬਿਜਲੀ ਬੋਰਡ ਦੇ ਨਾਲ ਜੁੜ ਚੁੱਕਿਆ, ਜਿਹਦੇ ਨਾਲ ਸਾਰੇ ਸਿਸਟਮ ਦੇ ਉੱਪਰ ਲੋਡ ਤਾਂ ਪੈਂਦੀ ਹੈ। ਪਰ ਜਦੋਂ ਸਰਕਾਰ ਨੇ ਔਰ ਆਮ ਆਦਮੀ ਪਾਰਟੀ ਨੇ ਇਹ ਤਹੱਈਆ ਕੀਤਾ ਹੋਇਆ ਕਿ ਅ, ਵੱਧਦੀ ਮਹਿੰਗਾਈ ਦਾ ਬੋਝ ਲੋਕਾਂ ਦੇ ਮੋਢਿਆਂ ਅ, ਤੋਂ ਸਾਂਝਾ ਕਰਨਾ ਹੈ ਅਸੀਂ, ਤੇ ਉਸ ਮਕਸਦ ਦੇ ਨਾਲ ਇਹ ਸਕੀਮ ਸ਼ੁਰੂ ਕੀਤੀ ਗਈ ਸੀਗੀ। ਅੱਜ ਨੱਬੇ ਪਰਸੈਂਟ ਪੰਜਾਬ ਦੇ ਲੋਕ ਨੇ ਜਿਹੜੇ ਅ, ਘਰੇਲੂ ਖਪਤਕਾਰ ਨੇ ਜਿਹੜੇ, ਉਹਨਾਂ ਨੂੰ ਫ੍ਰੀ ਬਿਜਲੀ ਜਿਹੜੀ ਹਰ ਅ, ਮਹੀਨੇ ਤਿੰਨ ਸੌ ਯੂਨਿਟ ਦਿੱਤੀ ਜਾਂਦੀ ਹੈ।
ਕੰਜ਼ਿਊਮਰ ਇੱਕ ਸ਼ਿਕਾਇਤ ਵੀ ਹੈ ਵੀ ਜਿਹੜਾ ਨਵਾਂ ਸਮਾਰਟ ਮੀਟਰ ਲੱਗੇ ਨੇ, ਜਿਹੜੇ ਨਵੇਂ ਸਮਾਰਟ ਮੀਟਰ ਲੱਗੇ ਨੇ, ਇਹ ਬਹੁਤ ਫਾਸਟ ਨੇ।
ਹਾਂ, ਨਹੀਂ, ਉਹ ਜੇ ਉਹੋ ਜਿਹੀ ਕੋਈ ਗੱਲ ਤੁਹਾਨੂੰ ਕਿਸੇ ਨੂੰ ਵੀ ਲੱਗਦੀ ਹੈ, ਉਹ ਤਾਂ ਪਹਿਲਾਂ ਵੀ ਇੱਕ ਵਾਰੀ ਗੱਲ ਚੱਲੀ ਸੀ ਕਿ ਕੋਈ ਕਾਲੋਨੀ ਦੇ ਵਿੱਚ ਉਹ ਕਿਹਾ ਸੀਗਾ ਤੁਸੀਂ ਐਕਸੀਨ ਸਾਹਿਬ ਨਾਲ ਸੰਪਰਕ ਕਰੋ, ਇਹਨਾਂ ਨੂੰ ਐਪਲੀਕੇਸ਼ਨ ਦਿਓ ਤੇ ਨਾਲ ਦੀ ਨਾਲ ਉਹ ਜਿਹੜਾ ਅ, ਦੋ ਤਿੰਨ ਲੇਅਰਸ ਦੇ ਵਿੱਚ ਉਹਦੀ ਜਿਹੜੀ ਚੈਕਿੰਗ ਹੈ ਉਹ ਹੋ ਜਾਂਦੀ ਹੈ। ਇਹੋ ਜਿਹੀ ਸਮਾਰਟ ਮੀਟਰ ਦਾ ਤੇਜ਼ ਜਾਂ ਸਲੋ ਚੱਲਣ ਦਾ ਕੋਈ ਇਸ਼ੂ।
ਸੁਖਬੀਰ ਬਾਦਲ ਤੇ ਜੋ ਹਮਲਾ ਹੋਇਆ, ਕੋਈ ਜਾਂਚ ਸਾਹਮਣੇ ਆਇਆ ਜੀ ਕੁਛ?
ਦੇਖੋ, ਇਸ ਤਰ੍ਹਾਂ ਕੀ ਜਾਂਚ ਜਿਹੜੀ ਉਹ ਚੱਲ ਰਹੀ ਹੈ। ਇੱਕ ਹਾਰਡ ਲਾਈਨ ਥਾਟ ਪ੍ਰੋਸੈਸ ਦੇ ਬੰਦੇ ਨੇ ਜਿਹਦਾ ਇੱਕ ਟੈਰਰਿਸਟ ਬੈਕਗ੍ਰਾਉਂਡ ਰਿਹਾ, ਉਹਨੇ ਇਹ ਕੋਸ਼ਿਸ਼ ਕੀਤੀ, ਪਰ ਪੰਜਾਬ ਪੁਲਿਸ ਦੇ ਜਾਂਬਾਜ਼ ਮੁਲਾਜ਼ਮਾਂ ਨੇ ਉਹਨੂੰ ਨਾਲ ਦੀ ਨਾਲ ਮੌਕੇ ਤੇ ਫੜ ਲਿਆ ਤੇ ਇਸ ਅ, ਜਿਹੜੀ ਉਹਨਾਂ ਦੇ ਥ੍ਰੈਟ ਔਨ ਲਾਈਫ ਸੀਗਾ, ਉਹਨੂੰ ਫੋਇਲ ਕਰ ਦਿੱਤਾ। ਸੋ ਮੈਂ ਸਮਝਦਾ ਕਿ ਉਹਨਾਂ ਦਾ ਧੰਨਵਾਦ
ਮਜੀਠੀਆ ਜੀ ਦੋਸ਼ ਲਾ ਰਹੇ ਨੇ ਪੁਲਿਸ ਤੇ।
ਨਹੀਂ, ਚਲੋ, ਅ, ਮਜੀਠੀਆ ਜੀ ਦਾ ਕੰਮ ਹੈ ਦੋਸ਼ ਲਾਉਣਾ, ਉਹਨਾਂ ਨੂੰ ਲਾਉਣ ਦਾ ਕੋਈ ਚੱਕਰ ਨਹੀਂ।
ਅਮਨ ਜੀ।